ਸੁੱਖ ਕਿੱਥੇ ਹੈ? ਮਹਾਰਾਜ ਦੀ ਬਾਣੀ ਕਹਿੰਦੀ, ਡਿੱਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਵਾਹਿਗੁਰੂ ਅਕਾਲ ਪੁਰਖ ਪ੍ਰਮਾਤਮਾ ਦੇ ਨਾਮ ਤੋਂ ਬਿਨਾ ਹੋਰ ਕਿਧਰੇ ਵੀ ਸੁੱਖ ਨਹੀਂ ਹੈ। ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਅਸਲੀ ਸੁੱਖ ਦਾ ਸਾਗਰ ਹੇ ਅਕਾਲ ਪੁਰਖ ਵਾਹਿਗੁਰੂ ਤੇਰਾ ਨਾਮ ਹੈ, ਜਿਹੜਾ ਬੰਦੇ ਨੂੰ ਅੰਦਰੋਂ ਆਨੰਦ ਵਿੱਚ ਲੈ ਜਾਂਦਾ ਹੈ, ਐਸਾ ਸੁੱਖ ਦਿੰਦਾ ਹੈ, ਫਿਰ ਭਾਵੇਂ ਕੋਈ ਸੀਸ ਤੇ ਰੱਖ ਕੇ ਆਰਾ ਵੀ ਚਲਾ ਰਿਹਾ, ਉਹ ਸੁੱਖ ਨਹੀਂ ਖੋ ਸਕਦਾ। ਫਿਰ ਕੋਈ ਰੂੰ ਚ ਲਪੇਟ ਕੇ ਜਿਉਂਦਿਆਂ ਅੱਗ ਵੀ ਲਾ ਰਿਹਾ, ਉਹ ਅੰਦਰ ਦਾ ਸੁੱਖ ਨਹੀਂ ਖੋ ਸਕਦਾ। ਫਿਰ ਕੋਈ ਦੇਗ ਵਿੱਚ ਬਿਠਾ ਕੇ ਉਬਾਲਾ ਵੀ ਦੇ ਦਿੰਦਾ ਹੈ, ਸਰੀਰ ਐ ਜਿਵੇਂ ਆਲੂ ਉਬਲ ਜਾਂਦਾ ਹੈ, ਹੱਡੀਆਂ ਨਾਲੋਂ ਮਾਸ ਵੱਖ ਵੀ ਹੋ ਜਾਂਦਾ ਹੈ, ਪਰ ਉਹਦੇ ਅੰਦਰ ਦਾ ਸੁੱਖ ਨਹੀਂ ਕੋਈ ਖੋ ਸਕਦਾ। ਫਿਰ ਤੱਤੀ ਤਵੀ ਤੇ ਬਿਠਾ ਕੇ ਵੀ ਸੁੱਖ ਨਹੀਂ ਖੋਇਆ ਜਾ ਸਕਦਾ, ਨੀਹਾਂ 'ਚ ਖਿਲਾਰ ਕੇ ਵੀ ਉਹ ਦੁੱਖ ਸੁੱਖ ਨਹੀਂ ਖੋਇਆ ਜਾ ਸਕਦਾ। ਫਿਰ ਉਹ ਇਸੇ ਚਾਂਦਨੀ ਚੌਂਕ ਵਿੱਚ ਬਹਿ ਕੇ ਸੀਸ ਧੜ ਨਾਲੋਂ ਵੱਖ ਵੀ ਹੋ ਗਿਆ, ਪਰ ਉਹ ਸੁੱਖ ਨਹੀਂ ਖੋਇਆ ਜਾਏਗਾ। ਉਹ ਸੁੱਖ ਪ੍ਰਮਾਤਮਾ ਦੇ ਨਾਮ ਵਿੱਚੋਂ, ਉਹਦੀ ਭਗਤੀ ਵਿੱਚੋਂ, ਗੁਰੂ ਦੇ ਸ਼ਬਦ ਦੁਆਰਾ ਪ੍ਰਾਪਤ ਹੁੰਦਾ ਹੈ। ਇਹਨੂੰ ਕਹਿੰਦੇ ਨੇ ਪਰਮ ਸੁੱਖ। ਜਾਂ ਕੀ ਸਰਨ ਪਿਆ ਸੁੱਖ ਪਾਈਐ ਬਹੁੜ ਦੂਖ ਨਾ ਹੋਈ। ਹੁਣ ਦੁੱਖ ਨੂੰ ਉੱਥੇ ਜਗ੍ਹਾ ਹੀ ਕੋਈ ਨਹੀਂ ਰਹਿ ਗਈ, ਐਸਾ ਅੰਦਰੋਂ ਪਰਮ ਸੁੱਖ ਪ੍ਰਾਪਤ ਹੋਇਆ। ਪਰ ਬਾਹਰੀ ਜਿਹੜੇ ਸੁੱਖ ਨੇ, ਇਹ ਹਰ ਸੁੱਖ ਇੱਕ ਦਿਨ ਦੁੱਖ ਵਿੱਚ ਬਦਲੇਗਾ। ਇਹ ਕੁਦਰਤੀ ਨਿਯਮ ਹੈ। ਸੁੱਖ ਵੀ ਸਦਾ ਨਹੀਂ, ਦੁੱਖ ਵੀ ਸਦਾ ਨਹੀਂ। ਬਾਣੀ ਕਹਿੰਦੀ ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਕਦੀ ਸੁੱਖ ਆਉਂਦਾ ਹੈ, ਕਦੀ ਦੁੱਖ ਆਉਂਦਾ ਹੈ। ਜਿਵੇਂ ਦਿਨ ਆਉਂਦਾ ਹੈ, ਰਾਤ ਆਉਂਦੀ ਹੈ, ਗਰਮੀ ਆਉਂਦੀ ਹੈ, ਸਰਦੀ ਆਉਂਦੀ ਹੈ, ਐਵੇਂ ਸੁੱਖ ਦੁੱਖ ਚੱਲਦੇ ਰਹਿੰਦੇ ਜੀਵਨ ਵਿੱਚੋਂ। ਇਹ ਤਾਂ ਬਾਹਰੀ ਪਰਾਲਬਧ ਦੀ ਗੱਲ ਹੈ, ਚੱਲਦਾ ਰਹੇਗਾ। ਸੰਸਾਰ ਦੀ ਖੇਡ ਪ੍ਰਭੂ ਨੇ ਐਸੀ ਰਚੀ। ਪਰ ਜਿਨ੍ਹਾਂ ਕੋਲ ਗੁਰੂ ਦਾ ਸ਼ਬਦ, ਪ੍ਰਮਾਤਮਾ ਦਾ ਨਾਮ, ਉਹਨਾਂ ਦੇ ਅੰਦਰ ਐਸਾ ਸੁੱਖ ਪੈਦਾ ਹੋ ਜਾਂਦਾ ਹੈ, ਕੋਈ ਵੀ ਦੁੱਖ ਉਹਨਾਂ ਨੂੰ ਦੁਖੀ ਨਹੀਂ ਕਰ ਸਕਦਾ। ਨਹੀਂ ਜੇ ਨਾਮ ਤਾਂ ਫਿਰ ਨਿੱਕਾ ਜਿਹਾ ਦੁੱਖ ਵੀ ਬੰਦਾ ਕਲਪੀ ਜਾਂਦਾ ਹੈ। ਨਿੱਕੇ ਨਿੱਕੇ ਦੁੱਖ ਤੇ ਬੰਦੇ ਰੋ ਰਹੇ ਹਨ। ਕੋਈ ਸਰੀਰ ਦੇ ਰੋਗਾਂ ਕਰਕੇ ਰੋ ਰਿਹਾ ਹੈ, ਕੋਈ ਕਲੇਸ਼ ਕਰਕੇ ਰੋ ਰਿਹਾ ਹੈ, ਕੋਈ ਉਹਨੂੰ ਕੋਈ ਨਿੱਕੀ ਜਿਹੀ ਗੱਲ ਕਹਿ ਦੋ ਉਹ ਤਾਂ ਵੀ ਤੜਫ ਰਿਹਾ, ਦੁਖੀ ਹੋ ਰਿਹਾ। ਕਾਰਨ ਕੀ ਹੈ? ਅੰਦਰ ਮਹਾਨ ਪਰਮ ਸੁੱਖ ਦੇਣ ਵਾਲਾ ਜਿਹੜਾ ਆਨੰਦ ਹੈ, ਪਰਮਾਤਮਾ ਦਾ ਨਾਮ, ਉਹਨੂੰ ਛੱਡਿਆ ਹੋਇਆ। ਤੇ ਉਹਨੂੰ ਬਾਣੀ ਕਹਿੰਦੀ ਹੈ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਫਿਰ ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲਲਾਏ। ਤੋ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਸੁੱਖਾਂ ਦਾ ਸਾਗਰ ਹੈ ਵਾਹਿਗੁਰੂ ਪ੍ਰਮਾਤਮਾ ਦੀ ਭਗਤੀ, ਉਹ ਅਕਾਲ ਪੁਰਖ ਦਾ ਨਾਮ। ਤੇ ਸੱਚੇ ਪਾਤਸ਼ਾਹ ਕਹਿੰਦੇ ਸੱਚ ਜਾਣੋ ਕੌਲਾ ਰਿੱਧ ਸਿੱਧ ਲਾਗੈ ਪਗ ਹੈ। ਜਿਹੜਾ ਵਾਹਿਗੁਰੂ ਦੀ ਭਗਤੀ ਜੁੜਦਾ ਹੈ ਨਾ, ਬੰਦਗੀ ਕਰਦਾ ਹੈ, ਇਹ ਫਿਰ ਜਿਹੜੇ ਸੰਸਾਰ ਦੇ ਪਦਾਰਥ ਹੈ ਨਾ, ਕੌਲਾ ਨਾਮ ਲక్ష్ਮੀ ਦਾ ਮਾਇਆ ਤੇ ਆ ਜਿਹੜੀਆਂ ਰਿੱਧੀਆਂ ਸਿੱਧੀਆਂ, ਕਹਿੰਦੇ ਇਹ ਤਾਂ ਸੱਚ ਜਾਣੋ ਨਾਮ ਜਪਣ ਵਾਲਿਆਂ ਦੇ ਪੈਰਾਂ ਵਿੱਚ ਆ ਕੇ ਡਿੱਗੀਆਂ ਰਹਿੰਦੀਆਂ ਹਨ। ਸੰਸਾਰੀ ਲੋਕ ਇਹਦੇ ਪਿੱਛੇ ਭੱਜਦੇ ਐ, ਪਰ ਨਾਮ ਜਪਣ ਵਾਲੇ ਦੇ ਇਹ ਪੈਰਾਂ ਵਿੱਚ ਆ ਕੇ ਬੈਠਦੀਆਂ ਹਨ। ਜਿਵੇਂ ਸੂਰਜ ਚੜ੍ਹਦਾ ਹੈ ਨਾ ਜੀ, ਜੇ ਸੂਰਜ ਵੱਲ ਪਿੱਠ ਕਰਕੇ ਤੁਰੀਏ ਤੇ ਪਰਛਾਵਾਂ ਅੱਗੇ ਅੱਗੇ ਭੱਜਦਾ, ਜਿੰਨਾ ਮਰਜ਼ੀ ਭੱਜੋ ਪਰਛਾਵਾਂ ਫੜਿਆ ਨਹੀਂ ਜਾਏਗਾ।
ਜੇ ਸੂਰਜ ਵੱਲ ਮੂੰਹ ਕਰਕੇ ਚੱਲ ਪਈਏ, ਮੁਖ ਕਰਕੇ ਚੱਲੀਏ, ਉਹੀ ਪਰਛਾਵਾਂ ਤੁਹਾਡੇ ਪਿੱਛੇ ਪਿੱਛੇ ਭੱਜਦਾ ਹੈ। ਜੇ ਬੰਦਾ ਕੇਵਲ ਪਦਾਰਥਾਂ ਪਿੱਛੇ ਭੱਜੇਗਾ, ਪਦਾਰਥ ਵੀ ਹੱਥ ਨਹੀਂ ਆਉਣਗੇ, ਜਨਮ ਵੀ ਚਲਾ ਜਾਏਗਾ। ਜੇ ਮਨੁੱਖ ਪ੍ਰਮਾਤਮਾ ਤੇ ਗੁਰੂ ਦੀ ਮੱਤ ਧਾਰਨ ਕਰਕੇ ਪ੍ਰਮਾਤਮਾ ਦੇ ਪਿੱਛੇ ਭੱਜੇਗਾ, ਉਹਦੇ ਨਾਮ ਦੇ ਰਸ ਨੂੰ ਮਾਣਨਾ ਚਾਹੇਗਾ, ਤਾਂ ਸਮਝੋ ਇਹ ਜਿੰਨੇ ਪਦਾਰਥ ਨੇ ਤੇ ਸਭ ਕੁਝ ਉਹਦੇ ਪਿੱਛੇ ਭੱਜਦੇ ਹਨ। ਪਦਾਰਥਾਂ ਦੀ ਤੇ ਕੀ ਗੱਲ ਹੈ, ਭਗਤ ਕਬੀਰ ਜੀ ਤਾਂ ਇੱਥੋਂ ਤੱਕ ਕਹਿੰਦੇ ਨੇ, ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਕਹਿੰਦੇ ਜਿਸ ਦਿਨ ਪ੍ਰਮਾਤਮਾ ਤੇਰੇ ਨਾਮ ਨਾਲ ਜੁੜ ਗਿਆ ਹੈ, ਉਸ ਦਿਨ ਦਾ ਪ੍ਰਮਾਤਮਾ ਵੀ ਕਬੀਰ ਦੇ ਪਿੱਛੇ ਭੱਜਣ ਲੱਗ ਪਿਆ ਹੈ। ਉਹ ਵੀ ਲੱਭਦਾ ਫਿਰਦਾ ਕਬੀਰ ਕਬੀਰ ਕਰਕੇ। ਤੇ ਪਦਾਰਥਾਂ ਦੀ ਤਾਂ ਕਿਆ ਬਾਤ ਹੈ, ਮਾਇਆ ਦੀ ਤਾਂ ਕਿਆ ਬਾਤ ਇਹ ਜਿੰਨੀਆਂ ਰਿੱਧੀਆਂ ਸਿੱਧੀਆਂ, ਇਹ ਸਭ ਕੁਝ ਉਹਨਾਂ ਦੇ ਪਿੱਛੇ ਭੱਜਦੀਆਂ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਇਹ ਸਭ ਕੁਝ ਆਪਣੇ ਆਪ ਪ੍ਰਾਪਤ ਹੋ ਜਾਂਦਾ ਹੈ। ਇਹਨਾਂ ਦੀ ਤਾਂ ਫਿਰ ਉਹਦੇ ਅੰਦਰ ਪਕੜ ਹੀ ਨਹੀਂ ਰਹਿ ਜਾਂਦੀ, ਇਹ ਤੇ ਉਹਦੇ ਪੈਰਾਂ ਵਿੱਚ ਬੈਠੀਆਂ ਰਹਿੰਦੀਆਂ ਹਨ। ਇੰਨਾ ਵੱਡਾ ਸੁੱਖ ਹੈ ਵਾਹਿਗੁਰੂ ਪ੍ਰਮਾਤਮਾ ਦੀ ਭਗਤੀ ਵਿੱਚ, ਪਰ ਉਹ ਇਹਨਾਂ ਵਿੱਚ ਫਿਰ ਉਲਝਦਾ ਨਹੀਂ ਨਾ। ਉਹਨੂੰ ਇਸ ਗੱਲ ਦੀ ਸਮਝ ਆ ਜਾਂਦੀ, ਜੋ ਸੁਖ ਪ੍ਰਭ ਗੋਵਿੰਦ ਕੀ ਸੇਵਾ ਸੋ ਸੁਖ ਰਾਜ ਨਾ ਲਹੀਐ। ਐ ਵਾਹਿਗੁਰੂ, ਜਿਹੜਾ ਸੁੱਖ ਤੇਰੇ ਨਾਮ ਦੇ ਵਿੱਚ ਹੈ ਨਾ, ਉਹ ਸੁੱਖ ਤਾਂ ਰਾਜਿਆਂ ਕੋਲ ਵੀ ਨਹੀਂ ਹੈ, ਉਹ ਤਾਂ ਵੱਡੇ ਵੱਡੇ ਬਾਦਸ਼ਾਹਾਂ ਦੇ ਪਾਸ ਵੀ ਨਹੀਂ।